ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ ਤੇ ਦੱਸ ਦਈਏ ਕਿ ਹੁਣ Kejriwal ਪੰਦਰਾਂ ਅਪ੍ਰੈਲ ਤੱਕ ਜੇਲ੍ਹ ਦੇ ਵਿੱਚ ਰਹਿਣਗੇ ਤੇ ਜਿਸ ਦੇ ਦੌਰਾਨ ਅੱਜ ਉਹਨਾਂ ਨੂੰ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕੋਰਟ ਨੇ ਇਹ ਵੱਡਾ ਫੈਸਲਾ ਸੁਣਾ ਦਿੱਤਾ ਤੇ ਅਰਵਿੰਦ Kejriwal ਹੁਣ ਪੰਦਰਾਂ ਅਪ੍ਰੈਲ ਤੱਕ ਜਿਹੜਾ ਜੇਲ੍ਹ ਦੇ ਵਿੱਚ ਰਹਿਣਗੇ। ਤਿਹਾੜ ਜੇਲ੍ਹ ਦੇ ਵਿੱਚ Kejriwal ਨੂੰ ਭੇਜ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਈਡੀ ਦੇ ਵੱਲੋਂ ਇੱਕੀ ਮਾਰਚ ਨੂੰ ਜਿਹੜਾ Kejriwal ਨੂੰ ਗ੍ਰਿਫਤਾਰ ਕਰ ਲਿਆ ਤੇ ਈਡੀ ਦੇ ਵੱਲੋਂ ਦਸ ਸਮਨ ਭੇਜੇ ਗਏ ਤੇ ਬਾਰ-ਬਾਰ ਸਮਨਾਂ ਭੇਜ ਕੇ ਪੇਸ਼ੀ ਦੇ ਦੌਰਾਨ Kejriwal ਨੂੰ ਸੱਦਿਆ ਗਿਆ, ਪਰੰਤੂ Kejriwal ਦਿੱਲੀ ਦੇ ਮੁੱਖ ਮੰਤਰੀ ਯਾਨੀ ਕਿ ਪੇਸ਼ ਨਹੀਂ ਹੋਏ ਤੇ ਉੱਥੇ ਹੀ ਉਹਨਾਂ ਨੇ ਇਹ ਸਮਨਾਂ ਨੂੰ ਗੈਰ ਕਾਨੂੰਨੀ ਦੱਸਿਆ ਤੇ ਗੈਰ ਕਾਨੂੰਨੀ ਦੱਸ ਕੇ ਉਹਨਾਂ ਨੇ ਕਿਹਾ ਕਿ ਬੀਜੇਪੀ ਸਾਨੂੰ ਚੋਣਾਂ ਦਾ ਪ੍ਰਚਾਰ ਕਰਨ ਤੋਂ ਰੋਕ ਰਹੇ ਨੇ ਤੇ ਜਿਸ ਦੇ ਦੌਰਾਨ ਸਾਡੀ ਸਰਕਾਰ ਨੂੰ ਗੇਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬੀਜੇਪੀ ਨੂੰ ਲੈ ਕੇ ਇਹ ਵੱਡੇ ਇਲਜ਼ਾਮ ਲਗਾਏ ਪਏ ਤੇ ਇੱਕ ਪਾਸੇ ਉੱਥੇ ਹੀ ਦੱਸ ਦਈਏ ਕਿ ਜਦੋਂ ਬਾਰ-ਬਾਰ ਪੇਸ਼ੀ ਨਾ ਤੇ ਪਹੁੰਚੇ ਤਾਂ ਜਿਸ ਤੋਂ ਬਾਅਦ Kejriwal ਨੂੰ ਈਡੀ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਉੱਥੇ ਹੀ ਹੁਣ ਪੂਰੀ ਤਰ੍ਹਾਂ ਸਿਆਸਤ ਭਖੀ ਹੋਈ ਹੈ ਤੇ ਇੱਕ ਪਾਸੇ Kejriwal ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜੀ ਆਪਣੀ ਸਰਕਾਰ ਆ ਉਹ ਜੇਲ੍ਹ ਦੇ ਵਿੱਚ ਬੈਠ ਕੇ ਚਲਾਵਾਂਗੇ ਤੇ ਦੂਜੇ ਪਾਸੇ ਬੀਜੇਪੀ ਦੇ ਵੱਲੋਂ ਇੱਕ ਵੱਡੀ ਮੰਗ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ Kejriwal ਅਸਤੀਫਾ ਦੇਵੇ ਤੇ ਦੋਗਲਾ ਚਿਹਰਾ ਜਿਹੜਾ ਨਿਕਲ ਕੇ ਆਮ ਆਦਮੀ ਪਾਰਟੀ ਦਾ ਬਾਹਰ ਆ ਗਿਆ। ਤੇ ਉੱਥੇ ਹੀ ਕੱਲ ਮਹਾ ਰੈਲੀ ਹੋਈ ਤੇ ਇਹ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਪ੍ਰਦਰਸ਼ਨ ਕੀਤਾ ਤੇ ਜਿਸ ਦੇ ਦੌਰਾਨ ਇੱਕੀ ਮਾਰਚ ਨੂੰ Kejriwal ਦੀ ਜਦੋਂ ਦੀ ਗ੍ਰਿਫਤਾਰੀ ਹੋਈ ਹੈ ਤੇ ਉਦੋਂ ਹੀ ਗ੍ਰਿਫਤਾਰੀ ਨੂੰ ਲੈ ਕੇ ਵਿਰੋਧ ਆਮ ਆਦਮੀ ਪਾਰਟੀ ਕਰ ਰਹੀ ਹੈ ਤੇ ਜਿਸ ਦੇ ਦੌਰਾਨ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹ ਦਿੱਲੀ ਦੇ ਵਿੱਚ ਬੈਠ ਕੇ ਇੱਕ ਵੱਡਾ ਪ੍ਰਦਰਸ਼ਨ ਕਰ ਰਹੀ ਹੈ ਤੇ ਉੱਥੇ ਹੀ Kejriwal ਨੂੰ ਲੈ ਕੇ ਬੀਜੇਪੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਤੇ ਜਿਸ ਨੂੰ ਲੈ ਕੇ ਹੁਣ ਪੂਰੀ ਤਰ੍ਹਾਂ ਸਿਆਸਤ ਗਰਮਾਈ ਹੋਈ ਹੈ। ਤੇ ਅੱਜ ਉਹਨਾਂ ਨੂੰ ਫਿਰ ਪੰਜ ਦਿਨਾਂ ਦਾ ਰਿਮਾਂਡ ਮਿਲਿਆ ਤੇ ਪੰਜ ਦਿਨਾਂ ਦਾ ਰਿਮਾਂਡ ਖਤਮ ਹੋ ਗਿਆ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਸੱਦਿਆ ਗਿਆ ਤੇ ਸੱਦਣ ਤੋਂ ਬਾਅਦ ਅੱਜ ਫਿਰ Kejriwal ਨੂੰ ਇੱਕ ਵੱਡਾ ਝਟਕਾ ਲੱਗਿਆ ਹੈ ਤੇ ਪੰਦਰਾਂ ਅਪ੍ਰੈਲ ਤੱਕ ਕੋਰਟ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ ਤੇ ਹੁਣ Kejriwal ਪੰਦਰਾਂ ਅਪ੍ਰੈਲ ਤੱਕ ਜੇਲ੍ਹ ਦੇ ਵਿੱਚ ਰਹਿਣਗੇ ਤੇ ਜੇਲ੍ਹ ਦੇ ਵਿੱਚ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ Kejriwal ਨੂੰ ਰੱਖਿਆ ਜਾਵੇਗਾ ਤੇ ਉੱਥੇ ਹੀ ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ। ਅੱਜ ਉਹਨਾਂ ਨੂੰ ਰਾਊਜ਼ ਐਵਨਿਊ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਕੋਰਟ ਨੇ ਇਹ ਵੱਡਾ ਫੈਸਲਾ ਸੁਣਾ ਦਿੱਤਾ ਤੇ ਅਰਵਿੰਦ Kejriwal ਹੁਣ ਪੰਦਰਾਂ ਅਪ੍ਰੈਲ ਤੱਕ ਜਿਹੜਾ ਜੇਲ੍ਹ ਦੇ ਵਿੱਚ ਰਹਿਣਗੇ। ਤਿਹਾੜ ਜੇਲ੍ਹ ਦੇ ਵਿੱਚ Kejriwal ਨੂੰ ਭੇਜ ਦਿੱਤਾ ਗਿਆ ਹੈ ਤੇ ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਲੱਗਿਆ ਹੈ। ਬੀਤੇ ਦਿਨਾਂ ਦੇ ਵਿੱਚ ਦੱਸ ਦਈਏ ਕਿ ਈਡੀ ਦੇ ਵੱਲੋਂ ਇੱਕੀ ਮਾਰਚ ਨੂੰ ਜਿਹੜਾ Kejriwal ਨੂੰ ਗ੍ਰਿਫਤਾਰ ਕਰ ਲਿਆ ਤੇ ਈਡੀ ਦੇ ਵੱਲੋਂ ਦਸ ਸਮਨ ਭੇਜੇ ਗਏ ਤੇ ਬਾਰ-ਬਾਰ ਸਮਨਾਂ ਭੇਜ ਕੇ ਪੇਸ਼ੀ ਦੇ ਦੌਰਾਨ Kejriwal ਨੂੰ ਸੱਦਿਆ ਗਿਆ, ਪਰੰਤੂ Kejriwal ਦਿੱਲੀ ਦੇ ਮੁੱਖ ਮੰਤਰੀ ਯਾਨੀ ਕਿ ਪੇਸ਼ ਨਹੀਂ ਹੋਏ ਤੇ ਉੱਥੇ ਹੀ ਉਹਨਾਂ ਨੇ ਇਹ ਸਮਨਾਂ ਨੂੰ ਗੈਰ ਕਾਨੂੰਨੀ ਦੱਸਿਆ ਤੇ ਗੈਰ ਕਾਨੂੰਨੀ ਦੱਸ ਕੇ ਉਹਨਾਂ ਨੇ ਕਿਹਾ ਕਿ ਬੀਜੇਪੀ ਸਾਨੂੰ ਚੋਣਾਂ ਦਾ ਪ੍ਰਚਾਰ ਕਰਨ ਤੋਂ ਰੋਕ ਰਹੇ ਨੇ ਤੇ ਜਿਸ ਦੇ ਦੌਰਾਨ ਸਾਡੀ ਸਰਕਾਰ ਨੂੰ ਗੇਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਬੀਜੇਪੀ ਨੂੰ ਲੈ ਕੇ ਇਹ ਵੱਡੇ ਇਲਜ਼ਾਮ ਲਗਾਏ ਪਏ ਤੇ ਇੱਕ ਪਾਸੇ ਉੱਥੇ ਹੀ ਦੱਸ ਦਈਏ ਕਿ ਜਦੋਂ ਬਾਰ-ਬਾਰ ਪੇਸ਼ੀ ਨਾ ਤੇ ਪਹੁੰਚੇ ਤਾਂ ਜਿਸ ਤੋਂ ਬਾਅਦ Kejriwal ਨੂੰ ਈਡੀ ਨੇ ਹਿਰਾਸਤ ਦੇ ਵਿੱਚ ਲੈ ਲਿਆ ਤੇ ਉੱਥੇ ਹੀ ਹੁਣ ਪੂਰੀ ਤਰ੍ਹਾਂ ਸਿਆਸਤ ਭਖੀ ਹੋਈ ਹੈ। ਤੇ ਇੱਕ ਪਾਸੇ Kejriwal ਦੇ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜੀ ਆਪਣੀ ਸਰਕਾਰ ਆ ਉਹ ਜੇਲ੍ਹ ਦੇ ਵਿੱਚ ਬੈਠ ਕੇ ਚਲਾਵਾਂਗੇ ਤੇ ਦੂਜੇ ਪਾਸੇ ਬੀਜੇਪੀ ਦੇ ਵੱਲੋਂ ਇੱਕ ਵੱਡੀ ਮੰਗ ਕੀਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ Kejriwal ਅਸਤੀਫਾ ਦੇਵੇ ਤੇ ਦੋਗਲਾ ਚਿਹਰਾ ਜਿਹੜਾ ਨਿਕਲ ਕੇ ਆਮ ਆਦਮੀ ਪਾਰਟੀ ਦਾ ਬਾਹਰ ਆ ਗਿਆ। ਤੇ ਉੱਥੇ ਹੀ ਕੱਲ ਮਹਾ ਰੈਲੀ ਹੋਈ ਤੇ ਇਹ ਰਾਮਲੀਲਾ ਮੈਦਾਨ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਨੇ ਇੱਕ ਵੱਡਾ ਪ੍ਰਦਰਸ਼ਨ ਕੀਤਾ ਤੇ ਜਿਸ ਦੇ ਦੌਰਾਨ ਇੱਕੀ ਮਾਰਚ ਨੂੰ Kejriwal ਦੀ ਜਦੋਂ ਦੀ ਗ੍ਰਿਫਤਾਰੀ ਹੋਈ ਹੈ ਤੇ ਉਦੋਂ ਹੀ ਗ੍ਰਿਫਤਾਰੀ ਨੂੰ ਲੈ ਕੇ ਵਿਰੋਧ ਆਮ ਆਦਮੀ ਪਾਰਟੀ ਕਰ ਰਹੀ ਹੈ ਤੇ ਜਿਸ ਦੇ ਦੌਰਾਨ ਆਮ ਆਦਮੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹ ਦਿੱਲੀ ਦੇ ਵਿੱਚ ਬੈਠ ਕੇ ਇੱਕ ਵੱਡਾ ਪ੍ਰਦਰਸ਼ਨ ਕਰ ਰਹੀ ਹੈ ਤੇ ਉੱਥੇ ਹੀ Kejriwal ਨੂੰ ਲੈ ਕੇ ਬੀਜੇਪੀ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਤੇ ਜਿਸ ਨੂੰ ਲੈ ਕੇ ਹੁਣ ਪੂਰੀ ਤਰ੍ਹਾਂ ਸਿਆਸਤ ਗਰਮਾਈ ਹੋਈ ਹੈ। ਤੇ ਅੱਜ ਉਹਨਾਂ ਨੂੰ ਫਿਰ ਪੰਜ ਦਿਨਾਂ ਦਾ ਰਿਮਾਂਡ ਮਿਲਿਆ ਤੇ ਪੰਜ ਦਿਨਾਂ ਦਾ ਰਿਮਾਂਡ ਖਤਮ ਹੋ ਗਿਆ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਸੱਦਿਆ ਗਿਆ ਤੇ ਸੱਦਣ ਤੋਂ ਬਾਅਦ ਅੱਜ ਫਿਰ Kejriwal ਨੂੰ ਇੱਕ ਵੱਡਾ ਝਟਕਾ ਲੱਗਿਆ ਹੈ ਤੇ ਪੰਦਰਾਂ ਅਪ੍ਰੈਲ ਤੱਕ ਕੋਰਟ ਨੇ ਵੱਡਾ ਫੈਸਲਾ ਸੁਣਾ ਦਿੱਤਾ ਹੈ ਤੇ ਹੁਣ Kejriwal ਪੰਦਰਾਂ ਅਪ੍ਰੈਲ ਤੱਕ ਜੇਲ੍ਹ ਦੇ ਵਿੱਚ ਰਹਿਣਗੇ ਤੇ ਜੇਲ੍ਹ ਦੇ ਵਿੱਚ ਜਿਹੜਾ ਤਿਹਾੜ ਜੇਲ੍ਹ ਦੇ ਵਿੱਚ Kejriwal ਨੂੰ ਰੱਖਿਆ ਜਾਵੇਗਾ ਤੇ ਉੱਥੇ ਹੀ ਵੋਟਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ।